ਅੱਜ ਆਪਾਂ ਉੱਠ ਕੇ ਤੇ ਗਾਇਸ ਉੱਠਦੇ ਸਾਰ ਇੱਧਰ ਹੋ ਗਏ, ਆਪਾਂ ਦੋ ਸੌ ਇੱਟ ਕੋਠੇ ਚੜਾਤੀ, ਨਹੀਂ ਦੋ ਸੌ ਨਹੀਂ ਤਿੰਨ ਸੌ ਗਾਇਸ, ਤਿੰਨ ਸੌ। ਤੇ ਗਾਇਸ ਇੱਧਰ ਸਾਡੇ ਪਾਪਾ ਨੇ, ਉੱਪਰ ਸੁਲਤਾਨ ਆ, ਤਾਂ ਮੰਮਾ ਸਾਡੇ ਅੰਦਰ ਰੋਟੀ ਬਣਾ ਰਹੇ। ਜਾਓ ਗਾਇਸ ਮੰਮਾ ਕੋਲੇ, ਤੇ ਗਾਇਸ ਮੈਂ ਕੋਠੇ ਚੱਲਾਂ।
ਚਾਟੀ।
ਹੈਲੋ ਗਾਇਸ, ਗੁੱਡ ਮਾਰਨਿੰਗ ਜੀ। ਮੈਂ ਰੋਟੀ ਬਣਾ ਰਹੀ ਹਾਂ, ਅੱਜ ਸਾਰੇ ਖਾ ਲਓ। ਲੈਂਟਰ ਆਪਣੇ ਕੱਲ ਖੁੱਲ ਗਿਆ ਸੀ, ਤੁਸੀਂ ਦੇਖ ਲੈਣਾ ਪਿਛਲੇ ਵਲੌਗ 'ਚ। ਤੇ ਅੱਜ ਉੱਪਰ ਜਾ ਰਹੀ ਹੈ, ਤੁਸੀਂ ਵੀ ਨਾਲ ਨਾਲ ਦੇਖੋ ਘਰ ਪੈਂਦਾ। ਦੁਆਵਾਂ ਦਿਓ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਵਲੌਗ ਨੂੰ, ਕਮੈਂਟ ਵੀ ਕਰਿਆ ਕਰੋ।
ਯੈਸ।
ਰੱਬ ਸਾਰਿਆਂ ਨੂੰ ਛੱਤ ਬਖਸ਼ੇ।
ਕੀ ਕਹਿਣਾ ਚਾਹੋਗੇ?
ਕੁਛ ਨਹੀਂ ਕਹਿਣਾ ਚਾਹੁੰਦੀ। ਮੇਰਾ ਨਾ ਰਾਤ ਦਾ ਗਲਾ ਬਹੁਤ ਜ਼ਿਆਦਾ ਦਰਦ ਹੋ ਰਿਹਾ। ਹਜੇ ਰੋਟੀ ਇਹਨਾਂ ਦੀ ਰੁੱਕ ਕੇ ਪਕਾਉਣੀ ਆ ਤੇ ਇਹ ਕਹਿੰਦੇ ਹਜੇ ਅਸੀਂ ਖਾਣੀ ਨਹੀਂ, ਪਰ ਮੇਰੇ ਬਹੁਤ ਖੋਹ ਪੈ ਰਹੀ ਹੈ ਕਿਉਂਕਿ ਮੈਂ ਦਵਾਈ ਖਾ ਲਈ ਹੈ ਸਵੇਰੇ ਸਵੇਰੇ। ਤੂੰ ਵੀ ਖਾਣੀ ਹੈ?
ਖਾ ਲੂੰਗਾ।
ਸਾਗ ਨਾਲ, ਸਾਗ ਇੰਨਾ ਤਾਂ ਗਰਮ ਆ ਸਾਲਿਆ, ਹੁਣ ਹੁਣ ਭਾਫਾਂ ਕੱਢਣਗੇ ਚ।
ਤੱਤਾ ਕਰੋ।
ਰਾਤ ਤੁਹਾਨੂੰ ਗਰਮ ਕਰਕੇ ਖਵਾਇਆ, ਰਾਤ ਤੁਹਾਡੇ ਗਰਮ ਨਹੀਂ ਸੀ ਲੰਘਦਾ।
ਚਲੋ ਗਾਇਸ, ਆਪਾਂ ਰੋਟੀ ਖਾ ਲਈਏ, ਫਿਰ ਮਿਲਦੇ ਹਾਂ।
ਦੋ ਸੌ ਇੱਟ ਕੋਠੇ ਚੜਾਤੀ ਆ ਮੈਂ ਇਕੱਲੇ ਨੇ। ਅੱਗੇ ਤਾਂ ਗਾਇਸ ਪਾਪਾ ਤੇ ਸੁਲਤਾਨ ਹੁੰਦੇ ਹੋਣਗੇ, ਸੋ ਦੋਨੋਂ ਜਣ ਲੱਗੇ ਹੋਏ ਆ। ਦੋ ਸੌ ਇੱਟ ਕੋਠੇ ਤੇ ਗਾਇਸ ਪੌੜੀਆਂ ਰਾਹੀਂ ਮੈਂ ਇਕੱਲੇ ਨੇ ਚੜਾ ਕੇ ਬੈਠ ਗਿਆ ਹੁਣ। ਹਾਂਜੀ ਮੈਂ ਕੀ ਕਹਿਣਾ ਚਾਹੂੰਗੀ?
ਮੈਂ ਗਈ ਅੱਜ ਬਿਮਾਰ ਆ।
ਮੈਂ ਆਪਦੇ ਬਾਰੇ ਕਿਹਾ ਵੀ ਕੀ ਕਹਿਣਾ ਚਾਹੂੰਗਾ।
ਮੈਂ ਬਹੁਤ ਗਲਾ, ਮੈਂ ਉੱਪਰ ਜਾ ਕੇ ਦੇਖਦੀ ਹਾਂ ਕੰਮ ਤਾਂ ਮੈਂ ਦੇਖ ਕੇ ਆਈ ਹਾਂ, ਲੱਗਿਆ ਹੋਇਆ ਸੀ ਇਕੱਲਾ ਹੀ ਕਰਨ। ਆਹ ਦੇਖੋ ਉੱਧਰ, ਦੇਖੋ ਉੱਧਰ, ਬਗਾਨਾ ਸ਼ੇਕ ਖਾਈ ਜਾਂਦੀ ਹੈ ਚੋਰੀ ਚੋਰੀ।
ਰੱਖੀ ਹੋਈ ਉੱਥੇ। ਗਾਇਸ ਗਾਇਸ ਹੁਣ ਆਪਾਂ ਨਹਾ ਧੋ ਕੇ
ਹੌਲੀ ਹੌਲੀ ਕੰਮ ਕਰੀਦਾ ਹੁੰਦਾ, ਪਹਿਲਾਂ ਸਪੀਡ 'ਚ ਕਰੂੰਗਾ ਤਾਂ ਘੱਟ ਹੋਊਗਾ ਕੰਮ। ਹੌਲੀ ਹੌਲੀ ਆਰਾਮ ਨਾਲ ਲੱਗਾ ਰਹਿ।
ਰਾਮ ਰਾਮ ਨਾਲ ਕੀਤਾ। ਜਦ ਲਾਸਟ ਹੀ ਹੈਗੀ ਨਾ, ਉਦੋਂ ਥੱਕ ਗਿਆ ਵੀ ਮੇਰਾ ਥੱਕ ਗਿਆ ਮੈਂ।
ਹੂੰ
ਤੇ ਗਾਇਸ ਬਾਬਾ ਦੀਪ ਸਿੰਘ ਜੀ ਦਾ ਨਾਮ ਲੈ ਕੇ ਮੈਂ ਦੋ ਸੌ ਇੱਟ ਇਕੱਲੇ ਨਾਲ ਕੋਠੇ ਚੜਾਤੀ।
ਵਧੀਆ ਗੱਲ ਆ ਪੁੱਤ। ਹਾਂ, ਕੰਮ ਨਾ ਜਿੰਨੀ ਕਾਹਲੀ ਕਰਾਂਗਾ ਓਨਾ ਸਲੋ ਹੋਊਗਾ, ਕਾਹਲੀ ਨਾ ਕਰ।
ਕਾਹਲੀ ਨਹੀਂ, ਕਾਹਲੀ ਨਹੀਂ ਕੀਤੀ।
ਨਾਲੇ ਕਾਹਲੀ 'ਚ ਸੱਟ ਲੱਗ ਜਾਂਦੀ ਹੁੰਦੀ ਹੈ। ਇਹਨਾਂ ਕੋਠੇ ਤੇ ਆਪੇ ਐ ਚੱਕ ਚੱਕ ਚੜਾਈ ਅੱਟ ਕੱਲਿਆਂ ਨੂੰ। ਪਾਪਾ ਕਿੱਥੇ ਸੀ?
ਪਾਪਾ ਥੱਲੇ ਉੱਥੇ ਬੈਠੇ ਸੀਗੇ, ਆਰਾਮ ਕਰਦੇ ਸੀ। ਉਹਨਾਂ ਕੋਲ ਇੱਟ ਘੱਟ ਗਈ।
ਥੱਲੇ ਬੈਠੇ ਹੋਏ।
ਮੈਂ ਕਿਹਾ ਬੈਠਣ ਨਹੀਂ ਮੈਂ ਤੁਹਾਨੂੰ ਦਿੰਦਾ, ਲੱਗੇ ਰਹੋ।
ਘਟ ਗਈ ਸੀ ਉੱਥੇ।
ਹਾਂ, ਪੰਜਾਹ I guess ਵੀਹ ਇੱਟਾਂ ਰਹਿ ਗਈਆਂ ਸੀ, ਫਿਰ ਦੋ ਸੌ ਇਕੱਠੇ ਚੜਾਤੀ ਇਕੱਲੇ। ਤਾਂ ਚਲੋ ਦੋਸਤੋ, ਹੁਣ ਮੈਂ ਗਾਇਸ ਥੋੜ੍ਹਾ ਜਿਹਾ ਕੰਮ ਹੋਰ ਕਰਾਉਣਾ, ਫਿਰ ਨਹਾਉਂਦੇ ਹਾਂ ਧੋਂਦੇ ਹਾਂ, ਫਿਰ ਤੁਹਾਨੂੰ ਮਿਲਦੇ ਹਾਂ। ਤਾਂ ਦੋਸਤੋ ਹੁਣ ਆਪਾਂ ਗਾਇਸ ਵਿਹਲੇ ਹੋ ਗਏ। ਗਾਇਸ ਅੱਜ ਆਪਾਂ ਥੋੜ੍ਹੇ ਜਿਹਾ ਗਾਇਸ ਕੰਮ ਕੀਤਾ ਬਹੁਤ ਜ਼ਿਆਦਾ, ਥੋੜ੍ਹਾ ਜਿਹਾ ਐਕਚੁਅਲੀ ਮੈਂ ਬਹੁਤ ਜ਼ਿਆਦਾ ਕੰਮ ਕੀਤਾ। ਤੇ ਗਾਇਸ ਮੰਮਾ ਸਾਡੇ ਇੰਨਾ ਕੰਮ ਕਰਦੇ ਨੇ, ਅੱਜ ਵਿਚਾਰਿਆਂ ਨੂੰ ਬੁਖਾਰ ਹੋ ਗਿਆ।
ਜਦੋਂ ਨੂੰ ਮੰਮਾ ਸੁੱਤੇ ਹੋਏ ਆ ਗਾਇਸ, ਕੱਚੀ ਲੱਸੀ ਰੱਖੀ ਸੀ ਨਾਲੇ, ਬਿਮਾਰ ਹੋ ਗਏ ਵਿਚਾਰੇ। ਚਲੋ ਕੋਈ ਗੱਲ ਨਹੀਂ, ਨਹੀਂ ਨਹੀਂ ਤੰਗ ਨਹੀਂ ਕਰਦਾ ਪਾਪਾ। ਗਾਇਸ, ਮੰਮਾ ਇੱਧਰ ਇੱਥੇ ਇੱਧਰ ਪਿਆ ਹੋਇਆ ਵਾ, ਪਾਪਾ ਇੱਥੇ ਪਏ ਨੇ। ਹਾਂਜੀ ਪਾਪਾ ਜੀ।
ਠੀਕ ਨਹੀਂ ਹੈਗੇ ਮੰਮਾ, ਸੁੱਤੇ ਰਹਿੰਦੇ ਪਏ ਨੇ।
ਹੂੰ ਤਾਂ ਦੋਸਤੋ, ਅੱਜ ਵਲੋਗ ਬਹੁਤ ਘੱਟ ਬਣਿਆ ਕਿਉਂਕਿ ਅਸੀਂ ਆਪਾਂ ਕੰਮ 'ਚ ਬਿਜ਼ੀ ਸੀ। ਉਸ ਤੋਂ ਬਾਅਦ ਗਾਇਸ ਮੰਮਾ ਬਿਮਾਰ ਹੋ ਗਏ, ਉਸ ਕਰਕੇ ਆਪਾਂ ਵਲੋਗ ਨਹੀਂ ਬਣਾਇਆ। ਚਲੋ ਦੋਸਤੋ, ਤੁਹਾਨੂੰ ਆਪਾਂ ਸਵੇਰੇ ਮਿਲਦੇ ਕਿਉਂਕਿ ਅੱਜ ਵਲੋਗ ਪੈਣਾ ਨਹੀਂ, ਵਲੋਗ ਬਹੁਤ ਘੱਟ ਬਣਿਆ ਹੋਇਆ, ਇਸ ਕਰਕੇ ਤੁਹਾਨੂੰ ਗਾਇਸ ਕੱਲ੍ਹ ਦਾ ਵੀ ਕੰਮ ਦਿਖਾਉਂਦੇ ਆਪਾਂ। ਦੋਸਤੋ, ਸਵੇਰ ਦੀ ਰਾਤ ਹੋ ਗਈ ਆ ਹੁਣ ਗਾਇਸ, ਉੱਥੇ ਤੱਕ
ਚੱਲ ਚੱਲ
ਉਹ ਤਾਂ
ਆਦੇ ਹੋਏ ਆ।
ਚਲੋ ਘਰੇ।
ਹੁੰਦੀ ਹੈ ਰੋਜ਼।
ਗਾਇਸ, ਅੱਜ ਕੱਲ ਦਾ ਵਲੋਗ ਛੋਟਾ ਸੀਗਾ, ਇਸ ਕਰਕੇ ਮੈਂ ਗਾਇਸ ਨੂੰ ਕਹਤਾ ਸਵੇਰੇ ਮਿਲਦੇ।
ਨਹੀਂ, ਵਲੌਗ ਸ਼ੁਰੂ ਕੀਤਾ ਸੀ?
ਸਵੇਰ ਦਾ ਕੰਮ ਕੰਮੋਂ ਕੰਮੀ ਹੋਏ ਪਏ ਆ।
ਨਹੀਂ ਨਹੀਂ,
ਹੁਣ ਜਿੱਦਾਂ ਜਾ ਕੇ ਸਵੇਰ ਦੀ ਅੱਗੇ ਅਗਲੀ ਰਾਤ ਨੂੰ ਮਿਲੇ ਆ।
ਸਵੇਰ ਦਾ ਸਾਰਾ ਦਿਨ ਨਿਕਲ ਗਿਆ ਗਾਈਜ਼, ਇਹਦਾ ਹੁਣ ਟਾਈਮ ਲੱਗਿਆ ਵਲੌਗ ਬਣਾਉਣ ਦਾ, ਕਿਉਂਕਿ ਅੱਜ ਅਸੀਂ ਬਾਜ਼ਾਰ ਦਾ ਕੰਮ ਕਰ ਰਹੇ ਸੀਗੇ ਤੇ ਇਹ ਵਿਚਾਰਾ ਕੱਲਾ ਇੱਟਾਂ ਚੜਾ ਰਿਹਾ ਸੀ। ਅੱਜ ਆ ਵੀ ਬਿਜੀ ਸੀ, ਇਹ ਗੱਡੀ ਦਾ ਕੰਮ ਕਰਾਉਣ ਗਿਆ ਸੀ। ਅੱਜ ਇਹ ਕੱਲਾ ਹੀ ਡਿੱਕਿਆ ਆਇਆ ਸੀ ਮਿਸਤਰੀ ਨੂੰ। ਸਾਰੀ ਗੱਲ ਦੱਸੀ ਦੀ ਅਗਲੇ ਨੂੰ ਸਮਝ ਆ ਜਾਏ।
ਅੱਜ ਮੈਂ ਵੀ ਬਾਹਰ ਸੀ, ਚਾਚੇ ਵੀ ਬਾਹਰ ਸੀ, ਤੂੰ ਘਰ ਦਾ ਕੰਮ ਦੇਤਾ ਸੀ।
ਤੇ ਗਾਇਸ
ਘਰ ਇਹਨੇ ਕੱਲੇ ਨੇ ਪਵਾਇਆ ਉੱਤੇ, ਪਰ ਐਨ ਪਾ ਤਾ, ਪਰ ਅੱਜ ਕੱਲਾ ਲੱਗਿਆ ਸੀ
ਰੀਤ ਰੀਤ ਫੋਨ ਚਲਾਉਂਦੀ ਸੀ,
ਕੰਮ ਕਰਦਾ ਸੀ ਰਸੋਈ ਦਾ।
ਨਾ। ਨਹੀਂ
ਇੰਨੀ ਬਿਜੀ ਰਹਿੰਦੀ ਫੋਨ ਚਲਾਉਣ ਚ, ਕਿਤੇ ਨਹਾ ਜਾਂਦੀ ਨਹੀਂ।
ਨਹੀਂ ਨਹੀਂ, ਇਹਨੇ ਵੀ ਅੱਜ ਰੇਤਾ ਚੜਵਾਇਆ ਇਹਦੇ ਨਾਲ ਤਿੰਨ ਬੋਰੀਆਂ
ਤਿੰਨ ਬੋਰੀਆਂ ਬਸ ਭਰੀਆਂ ਨੇ ਗੱਲੀਆਂ ਕਿ
ਲਿਬੜੀ ਆਇਲ ਪਈ ਸੀਗੀ, ਜਿਵੇਂ ਸਾਰੀ ਦਿਹਾੜੀ ਦੇ ਕੰਮ ਲੱਗੀ।
ਓਏ ਉੱਥੇ ਬੈਠੀ ਕਹਿੰਦੀ ਮੇਰੀ ਬੇਇੱਜ਼ਤੀ ਹੁੰਦੀ ਆ।
ਕਹਿੰਦੀ ਮੈਂ ਨੀ ਰੇਤਾ ਬਾਹਰੋਂ ਪਾਉਣਾਗਾ, ਮੇਰੀ ਬੇਇੱਜ਼ਤੀ ਹੁੰਦੀ ਹੈ। ਲੈ
ਰੇਤਾ ਸਗੋਂ ਜ਼ਿਆਦਾ ਚੜਨਾ, ਰੇਤੇ ਰੋਹ ਬੋਰੀਆਂ ਵਾਰੀਆਂ ਇਹਦੇ ਨੱਕ 'ਚ ਭਰਨਾ ਥੋੜਾ ਜਿਹਾ।
ਨਹੀਂ ਨਹੀਂ ਨਹੀਂ, ਆਪਦਾ ਘਰ ਪਾਉਣ ਚ ਭਲਾ ਕਾਹਦੀ ਸ਼ਰਮ, ਦੱਸੀ ਮੈਨੂੰ।
ਨਹੀਂ
ਹਾਂ, ਅਸੀਂ ਵੀ ਲਾਉਂਦੇ।
ਦੇ ਦੇ।
ਬਹੁਤ ਉੱਚਾ ਨੇ ਤੇਰਾ ਮੂੰਹ ਪੱਕਾ ਵਾ।
ਤੂੰ ਤਾਂ ਘਰੇ ਰਹਿੰਦੀ, ਇੱਥੇ ਬਾਹਰ ਘੁੰਮਣ ਆਉਂਦਾ ਤੇ ਤਾਂ ਵੀ ਪਜਾਮੇ ਇੱਥੇ ਤੱਕ ਚੜਾਵੇ ਲੱਗੇ ਹੁੰਦੇ ਆ।
ਨਹੀਂ ਮੈਂ ਇਹਨਾਂ ਨੂੰ
ਵਾਹ,
ਨਹੀਂ ਮੈਂ ਇਹਨੂੰ ਦੱਸਦੀ, ਮੈਂ ਕਿਹਾ ਇਹ ਤਾਂ ਆਪਣੇ ਘਰ ਦਾ ਕੰਮ ਹੈ। ਜਦੋਂ ਮੈਂ ਪੀਸ ਕੱਟਦੀ ਸੀ ਨਾ, ਤੇ ਮੈਂ ਬੋਰੀ ਚ ਪਾ ਕੇ ਪੀਸ ਉਹ ਗਲੀ ਚ ਚੌਦਾਂ ਨੰਬਰ ਤੇ ਛੱਡ ਕੇ ਆਉਂਦੀ ਸੀ, ਤੇ ਬੋਰੀ ਚ ਪਾ ਕੇ ਚੱਕ ਕੇ ਲਿਆਉਂਦੀ ਹੁੰਦੀ ਸੀ ਸਿਰ ਤੇ ਰੱਖ ਕੇ।
ਹਾਂ,
ਇਹਨੂੰ ਇੱਥੇ ਹੀ ਸ਼ਰਮ ਆਉਂਦੀ। ਦੇਖ, ਇੱਥੋਂ ਬਹਿ ਗਈ, ਇੱਥੇ ਆ ਰੇਤਾ ਹੈਗਾ ਅੱਗੇ, ਇੱਥੇ ਕਿ ਹੈ ਇੱਥੇ ਕਿ ਰੇਤਾ ਹੈਗਾ, ਇੱਥੇ ਆ ਕੇ ਖੁਰਚਣ ਲੱਗ ਗਈ।
ਸ਼ਰਮ ਕਾਹਦੀ? ਕਹਿੰਦੇ ਆ ਨਾ, ਜਾਰੀ ਮਿਹਣਾ ਚੋਰੀ ਮਿਹਣਾ, ਕੰਮ ਦਾ ਕੋਈ ਮਿਹਣਾ ਨਹੀਂ।
ਨਹਾਉਣ ਤੋਂ ਬਗੈਰ ਸ਼ਰਮ ਨਹੀਂ ਆਉਂਦੀ।
ਜਿਹੜਾ ਕੰਮ ਕਰਦਾ ਨਾ ਅਸਲੀ ਉਹੀ ਬੰਦਾ ਕਰਮਾਂ ਵਾਲਾ ਜਿਹਦੇ ਕੋਲ ਕੰਮ ਹੈ।
ਉਹ ਬੰਦਾ ਵਧੀਆ।
ਚਾਚਾ
ਵਿਹਲਾ ਬੰਦਾ ਤਾਂ ਨਿਕੰਮਾ ਹੈ।
ਚਾਚਾ ਮਾ ਅੱਛਾ
ਤੁਰ ਕੇ
ਜਹਾਜ਼
ਨਹੀਂ ਤੁਰ ਕੇ ਗਿਆ
ਹੂੰ
ਜਹਾਜ਼ ਰੱਖੇ ਨੇ।
ਉਹ ਇਹਦਾ ਅੱਜ ਹਾਲ ਦੇ ਵਿਚਾਰੇ ਦੇ ਦੇਖ ਕੀ ਵਿਚਾਰੇ ਕੱਲ ਇੰਨੀ ਪਾਲਸ਼ ਮਾਰੀ ਐ।
ਐਕਟਿਵਾ ਤੇ
ਅਹ ਵਿਚਾਰਾ ਨੇ ਡੇਢ ਘੰਟਾ ਲਾ ਕੇ ਸਾਫ਼ ਕੀਤਾ।
ਨਾਤਾ ਨਹੀਂ ਨਾ ਕਰੂੰ।
ਦੁੱਧ ਲਿਆਉਣ ਪਿੱਛੇ ਤਾਂ ਮੰਮੀ ਕਰਜ਼ਾਈ ਕਰਤੀ ਹੈ।
ਨਹਾਣਾ ਹਜੇ ਹੁਣ ਹੁਣ ਨਹਾਊਂਗਾ।
ਕਿਉਂ?
ਸਕੂਟਰੀ ਦੁੱਧ ਲਿਆਉਣ ਨੂੰ ਲਿਆਂਦੀ ਹੈ।
ਅੱਛਾ
ਮੈਂ ਕਿਹਾ ਦੁੱਧ ਕਰਕੇ ਤਾਂ ਨਾਨੀ ਕਰਜ਼ਾਈ ਕਰਤੀ।
ਇਹ ਤੇ
ਚਲੋ ਦੋਸਤੋ, ਪਾਪਾ ਆਉਂਦਾ ਵਾ, ਰੋਟੀ ਖਾਣੇ, ਤੁਹਾਨੂੰ ਫਿਰ ਮਿਲਦੇ ਆਂ। ਮੈਂ ਲੱਸੀ ਕਰਵਾ ਕੇ ਆਪਣੇ ਘਰਦਿਆਂ ਤੋਂ ਘਰੇ ਆ ਗਿਆ ਹਾਂ ਤੇ ਤੁਹਾਨੂੰ ਲੱਸੀ ਲੈ ਕੇ ਦੇਤੀ ਆ। ਲਓ ਜੀ ਲੱਸੀ।
ਜਿਹੜੀ ਲੱਸੀ ਤੇਰੀ ਹੁਣ ਘਰੇ ਹੋਣੀ ਆ, ਉਹ ਐਵੇਂ ਮਿੱਠੀਆਂ ਗੋਲੀਆਂ ਦਿੰਦਾ ਰਹਿੰਦਾ, ਇੰਨਾ ਟਾਈਮ ਲੱਗਦਾ ਲੱਸੀ ਲਿਆਉਣ ਨੂੰ।
ਕਿਉਂ ਹੋਣੀ ਹੈ? ਨਹੀਂ, ਗੋਲ ਗੱਪੇ ਵੀ ਲੈਣ ਗਏ ਸੀ।
ਗੋਲ ਗੱਪੇ ਹੀ ਨਹੀਂ ਖਾਣੇ?
ਉੱਧਰ ਖਾਣੀ ਜੱਸੂ ਨੇ। ਗਾਇਸ ਮੇਰੀ ਮੰਮੀ ਕਿਉਂ
ਤੂੰ ਤਾਂ ਥੋੜਾ ਖਾਇਆ ਕਰ। ਜਦੋਂ ਦੇਖ ਲਓ ਜੱਸੂ ਲਈ ਆਹ ਲੈ ਕੇ ਆਏ, ਜੱਸੂ ਲਈ ਉਹ ਲੈ ਕੇ ਆਏ ਆ।
ਪੁੱਛ ਲਓ ਫੋਨ ਕਰਕੇ
ਜਦੋਂ ਬਿਮਾਰ ਹੋ ਜਾਂਦੀ ਹੈ ਫਿਰ ਪਤਾ ਨੀ ਲੱਗਦਾ, ਮੂੰਹ ਅੱਡ ਕੇ ਪੈ ਜਾਂਦਾ।
ਫਿਰ ਪਸਲ ਫਿਰ ਪਸਲੀ। ਹੁਣ ਮੈਂ ਘਰੇ ਆਇਆ ਜੀ ਫਾਈਨਲੀ। ਆ ਮੇਰੇ ਪਾਪਾ ਇੱਥੇ ਫੋਨ ਦੇਖੀ ਜਾਂਦੇ ਟੋਪੀ ਪਾ ਕੇ ਸਾਈਡ ਜਿਹੜੀ। ਗਾਇਸ ਫੋਨ, ਗਾਇਸ ਮੇਰੇ ਪਾਪਾ ਦਾ ਫੋਨ ਖਰਾਬ ਹੋ ਗਿਆ ਜੀ, ਆ ਦੇਖੋ। ਚਲੋ ਕੋਈ ਗੱਲ ਨਹੀਂ ਗਾਇਸ, ਉਹ ਦੋਨੋਂ ਜਾਣੇ ਗਾਇਸ ਉਹ ਬਾਹਰ ਬੈਠੇ ਆ।
ਤਾਂ ਮੇਰੇ ਪੈਰਾਂ ਨੇ ਮੈਂ ਜਿਹੜਾ ਲਿਆ ਕੇ ਦਿੰਦਾ ਵਾ।
ਮੰਮੀ ਬਾਹਰ ਆ ਗਈ। ਕੌਣ? ਮੰਮਾ ਫੜਿਆ ਇੱਕ ਮਿੰਟ।
ਨਾ ਕੀ ਕਰਨਾ, ਮੇਰੇ ਹੱਥ ਗਿੱਲੇ, ਇੱਕ ਮਿੰਟ ਰੁਕ ਜਾ, ਮੈਂ ਸਬਜ਼ੀ ਚ ਕੜਛੀ ਮਾਰਨੀ।
ਕੋਈ ਨੀ। ਉਹ ਮੈਂ ਕਰਦਾ, ਮੈਂ ਦੇਖਣੀ ਆ ਨਾਲੇ।
ਕੀ ਦੇਖਣਾ?
ਮੈਂ ਆਪਣੇ ਹੱਥਾਂ ਨਾਲ ਚੱਕ ਕੇ।
ਖੜ ਜਾ ਮਨਿੰਦਰ, ਮੈਂ ਹਜੇ ਤਾਂ ਸਬਜ਼ੀ ਬਣਦੀ ਹੈ, ਤੈਨੂੰ ਦਿਖਦਾ ਨਹੀਂ ਆਉਂਦਾ ਧੂੰਆਂ ਕਿਵੇਂ ਨਿਕਲਦਾ।
ਚਲੋ ਚੱਕ ਕੇ ਦਿਖਾਓ ਨਾ ਫਿਰ ਬਣ ਗਈ ਕਿ ਨਹੀਂ।
ਖੜ ਜਾ।
ਪਰ ਮੈਂ ਤਾਂ ਖਾਣੀ ਨਹੀਂ, ਮੈਂ ਤੋਰੀਆਂ ਨਹੀਂ ਖਾਂਦਾ।
ਆਹੋ, ਖਾਣੀ ਨਹੀਂ ਤਾਂ
ਮੈਂ ਖਾਂਦਾ ਹੀ ਨਹੀਂ ਤੋਰੀਆਂ,
ਜਦ ਤੇਰੀ ਜਨਾਨੀ ਬਣਾਇਆ ਕਰੂ ਨਾ, ਫੇਰ ਖਾਇਆ ਕਰੇਂਗੇ।
ਫਿਰ ਵੀ ਨਹੀਂ ਹੈ ਕਰਨੀ।
ਹਾਂ, ਤੇਰੇ ਵਰਗੇ ਤਾਂ ਭੱਜ ਭੱਜ ਖਾਂਦੇ।
ਓਹੋ ਹੋ ਗਾਇਸ ਦੇਖੋ ਕਿੱਦਾਂ ਦੇ ਤੋਰੀ ਟਿੰਡੇ ਤੋਰੀਆਂ। I don't like ਟਿੰਡੇ ਤੋਰੀਆਂ।
ਹਾਂ,
ਮੈਂ ਤਾਂ ਆਪਦੇ ਚੌਲ ਹੀ ਖਾ ਲੈਣੇ, ਚਟਨੀ ਵੀ ਪਈ, ਮੈਂ ਚਟਨੀ ਨਾਲ ਖਾ ਲੈਣੇ ਚੌਲ।
ਲਫੇੜੇ ਨਾ ਖਾਣੇ ਤੂੰ ਕੱਲਾ।
ਹੋਰ ਖਾਣੀ ਨਹੀਂ ਫਿਰ ਲਫੇੜੇ ਖਾਣੇ ਮਨਜ਼ੂਰ ਆ, ਤੋਰੀਆਂ ਨਹੀਂ ਖਾਂਦਾ ਜੱਟ। ਗਾਇਸ ਦੋਨੋਂ ਬਾਹਰ ਪਏ ਦੇਖੋ ਕਿਵੇਂ। ਹਾਂ ਓਏ
ਪਾਣੀ ਲਿਆ ਦੇ।
ਦਿੱਤੇ ਪਾਣੀ ਦੇ ਮੇਰੇ ਨੂੰ ਉੱਠ ਕੇ ਦੋਸਤੀ ਮਾਰਦੇ ਦੋਨੋਂ ਗਾਇਸ ਪਏ ਰਹਿੰਦੇ ਸਾਰੀ ਦਿਹਾੜੀ ਸਰੀਰ।
ਉਹ ਵਾਲੋ ਸਵੇਰ ਦੇ ਕੰਮ ਕਰਦੇ ਆ।
ਲੈ ਪਾਪਾ ਰੀਤਾ ਕਹਿੰਦਾ ਕੰਮ ਕਰਦੇ, ਕੀ ਕੰਮ ਕੀਤਾ ਰੀਤੇ ਨੇ ਅੱਜ?
ਉਹ ਤਾਂ ਵਿਚਾਰਾ ਕੰਮ ਕਰਕੇ ਹਟਿਆ ਵਾ, ਭਾਂਡੇ ਮਾਂਜਣ ਰਸੋਈ ਚ।
ਕੀ ਮੰਮਾ ਨੇ ਮਾਂਜੇ ਭਾਂਡੇ ਹੁਣੀ ਹੁਣੀ। ਮੰਮਾ ਭਾਂਡੇ ਕਿਹਨੇ ਮਾਂਜੇ? ਤੁਸੀਂ ਮਾਂਜੇ ਨੇ?
ਬਸ ਇਹ ਅੱਧ ਪਚੱਧ ਮਾਂਜ ਕੇ ਚਲੀ ਗਈ ਹੈ।
ਬਾਕੀ ਤੁਸੀਂ ਹੈ ਨਾ। ਅੱਜ ਮੈਂ ਤੁਹਾਨੂੰ ਸਪੈਰਲ ਪਟਾਟੋ ਗਿਆ ਸੀ।
ਹਾਂ, ਕੱਲ ਨੂੰ ਬਣਾ ਕੇ ਦਵਾਂਗੀ।
ਮੰਮਾ ਕਿੰਨੇ ਘੰਟੇ ਸੁੱਤਾ ਅੱਜ?
ਇਹਨਾਂ ਨੂੰ ਤਾਂ ਆਪ ਨੀਂਦ ਆਈ ਜਾਂਦੀ ਹੈ।
ਮੈਨੂੰ ਵੀ ਆ ਰਹੀ ਹੈ। ਗਾਇਸ ਮੈਂ ਸਾਡੇ
ਰਾਤ ਵੀ ਮੈਂ ਟਾਈਮ ਨਹੀਂ ਸੋ ਗਿਆ ਸੀ ਨਾ।
ਹੂੰ ਗਾਇਸ ਮੈਂ ਸਾਢੇ ਤਿੰਨ ਵਜੇ ਸੋ ਗਿਆ ਸੀਗਾ।
ਰਾਤ ਨੂੰ ਅਸਲ ਸੁੱਤਾ ਪਿਆ ਸੀਗਾ।
ਸਾਢੇ ਤਿੰਨ ਸਾਢੇ ਤਿੰਨ ਤਾਂ ਮੈਂ ਕੰਮ ਕਰਕੇ ਲੰਘਿਆ ਸੀ, ਮੈਂ ਚਾਰ ਕੁ ਵਜੇ ਸੋ ਗਿਆ ਸੀਗਾ। ਫਿਰ ਮੈਂ ਉੱਠਿਆ ਗਾਇਸ ਛੇ ਵਜੇ, ਫਿਰ ਮੈਂ ਗਈ ਛੇ ਵਜੇ ਉੱਠ ਕੇ ਪਰਨਾ ਬੰਨਿਆ, ਫਿਰ ਮੈਂ ਬਾਹਰ ਚਲ ਗਿਆ। ਹੁਣ ਜੀ ਮੈਂ ਘਰੇ ਆ ਗਿਆ।
ਹੁਣ ਤਾਂ ਭੁੱਖ ਲੱਗੀ ਹੈ। ਮੈਂ ਤਾਂ ਜਿੰਨੀ ਦੇਰ ਆਪਦੇ ਹੱਥ ਦੀਆਂ ਪਕਾ ਕੇ ਰੋਟੀਆਂ ਨਾ ਨਾ ਖਾਵਾਂ, ਉਨੀ ਦੇਰ ਮੇਰੀ ਭੁੱਖ ਨਹੀਂ ਹੈ।
ਰੋਟੀ ਬਣਾਉਣ ਲੱਗਾ ਮੈਂ, ਰੋਟੀ ਬਣਾਉਣ ਲੱਗਿਆ, ਬਣਾ ਲਓ ਫਿਰ।
ਹਾਂ, ਬਸ ਫੁਲਕੇ ਬਣਾ ਕੇ ਰੱਖ ਦੇਣੇ ਆ।
ਚਲੋ ਮੈਂ ਤਾਂ ਖਾ ਲਾਂ।
ਮੋਟਰ ਚਲਾ ਦੇ ਥੋੜੀ ਦੇਰ, ਹੁਣ ਪਾਣੀ ਭਰ ਜੂਗਾ।
ਚਲਾ ਦੀ ਜੀ। ਤਾਂ ਹੁਣ ਚਲੋ ਦੋਸਤੋ ਤੁਹਾਨੂੰ ਆਪਾਂ ਮਿਲਦੇ ਹਾਂ ਰੋਟੀ ਖਾਣ ਲੱਗੇ, ਦੇ ਦੱਸ ਦਿਆਂ ਗਾਇਸ ਕਿੱਦਾਂ ਬਣੀ ਸਬਜ਼ੀ। ਤਾਂ ਦੋਸਤੋ ਹੁਣ ਮੈਂ ਤਾਂ ਰੋਟੀ ਖਾ ਲਈ ਗਾਇਸ, ਮੈਂ ਚਟਨੀ ਨਾਲ ਖਾਧੀ ਆ, ਪਾਪਾ ਹੁਣੀ ਖਾਂਦੇ ਪਏ ਨੇ। ਹਾਂਜੀ ਕਿੱਦਾਂ ਦੀ ਬਣੀ ਇਹ ਸਬਜ਼ੀ?
ਅੱਤ
ਪਸੀਨੇ ਨਾਲ ਭਿੱਜੇਗਾ ਤਾਂ ਪਾਏ ਫਿਰ।
ਅੱਤ ਸਿਰਾ ਬੰਬ ਪਟਾਕਾ ਆਲੂ ਬੰਬ ਬਾਹੂਬਲੀ
ਹਾਂ
ਕੋਕਾ।
ਕੋਕਾ ਆਤਿਸ਼ਬਾਜ਼ੀ ਸਕਾਈ ਸ਼ਾਟ।
ਹਾਂ ਹਾਂ ਕਿੰਨੇ ਵਾਲਾ?
ਨਹੀਂ ਨਹੀਂ।
ਬਹੁਤ ਜ਼ਿਆਦਾ ਸਕਾਈ ਸ਼ਾਟ ਆ।
ਮੈਂ ਤਾਂ ਵਿਚਾਰਾ ਲੱਗਾ ਪਿਆ।
ਕੱਚੀਆਂ ਕੱਚੀਆਂ ਤੋਰੀਆਂ ਸੀਗੀਆਂ, ਪਤਾ ਕਿੰਨੀਆਂ ਸਵਾਦ ਸੀ।
ਤਾਂ ਮੈਂ ਖਾਧਾ, ਮੈਨੂੰ ਪਤਾ ਸੀ ਕੱਚੀਆਂ ਨੇ।
ਉਹ ਕੱਚੀਆਂ ਨੇ ਬਣਾਈਆਂ, ਬਣੀਆਂ ਤਾਂ ਪੱਕੀਆਂ ਨੇ ਮਾਮਾ, ਬਣਾਉਣ ਤੋਂ ਪਹਿਲਾਂ ਕੱਚੀਆਂ ਸੀ।
ਗਾਇਸ ਯਾਰ ਨੇ ਤਾਂ ਚਟਨੀ ਨਾਲ ਰੋਟੀ ਖਾ ਲਈ। ਗਾਇਸ ਉੱਪਰ ਚੱਲਦੇ ਹੁਣ ਆਪਾਂ।
ਆਹ ਦੇਖੋ ਜੀ, ਇੱਥੇ ਹੁਣ ਆਪਣਾ ਗੱਤਾ ਲੱਗਿਆ ਹੋਇਆ ਗਾਇਸ ਅਗਲਾ ਇੰਤਜ਼ਾਰ ਹੁਣ ਤਾਰਦੀ ਉੱਪਰ ਛੱਡੋ ਪਰ ਗਾਇਸ ਕਿਉਂ ਉਤਾਰਨਾ। ਆ ਗਾਇਸ ਲੱਗਿਆ ਅੱਜ ਇੱਥੇ ਗਾਇਸ ਸਪੋਰਟ ਲੱਗੀ ਸੀ, ਸਪੋਰਟ ਵੀ ਲਾਤੀ ਇੱਕ। ਤਾਂ ਗਾਇਸ ਇੱਟਾਂ ਸਾਰੀਆਂ ਜਿਵੇਂ ਚੜਾਤੀਆਂ ਕੋਠੇ ਗਾਇਸ, ਸਾਰਾ ਕੋਠਾ ਮੈਂ ਭਰਤਾ ਸੀਗਾ ਇੱਟਾਂ ਨਾਲ ਇੱਥੋਂ ਤੱਕ ਗਾਇਸ। ਉਹ ਜਿੱਥੇ ਇੱਥੇ ਖਾਲੀ ਗਏ ਜਿੱਥੇ ਕਿੱਟਾਂ ਚੜਾਤੀਆਂ ਸੀ ਤੇ ਗਾਇਸ ਸਾਡਾ ਏਸੀ ਵੀ ਪੱਟਿਆ ਗਿਆ ਅੱਜ। ਤੇ ਇੱਧਰ ਗਾਇਸ ਬੱਲੀਆਂ ਲੱਗ ਗਈਆਂ ਨੇ ਉੱਪਰ ਗਾਇਸ, ਬਸ ਕੱਲ ਦਾ ਕੰਮ ਆ। ਉਹ ਵਾਲੀ ਕੰਧ ਰਹਿ ਗਈ ਸੋਨੀ ਤੇ ਓਨੀ ਓਨੀ ਕੰਧਾਂ ਗਾਇਸ ਹੋਰ ਹੋਣੀ ਜਿੰਨੀ ਉਹ ਬਚੀ। ਉਹ ਦੇਖੋ ਇਹ ਗਾਇਸ ਉਹਦੀ ਮੇਰੀ ਸ਼ਰਟ ਹੁਣ ਇਹ ਇਹ ਵਾਲੀ ਕੰਧ ਹੋਣੀ ਆ, ਫਿਰ ਇੱਧਰੋਂ ਗਾਇਸ ਉੱਥੇ ਤੱਕ ਹੋਣੀ ਆ ਤੇ ਆਹ ਸਾਰੀ ਇੰਨੀਆਂ ਇੰਨੀਆਂ ਹੋਣੀਆਂ ਨੇ। ਤੇ ਇੱਧਰ ਗਾਇਸ ਆਹ ਦੇਖੋ ਗਾਇਸ, ਆਹ ਦੇਖੋ ਗਾਇਸ, ਓਏ ਮੇਰੇ ਕੋ ਜਾਣਾ ਨੇ ਦੇਖਣਾ ਉੱਤਰ ਵਾਲੇ ਆਉਣੀਆਂ ਵੀ ਬਗਮੀਆਂ ਨੇ। ਓਏ ਨਾ ਯਾਰ ਬਾਈ ਬਣ ਕੇ ਸੁੱਟ ਕੈਚ ਕਰ। ਉਹ ਦੇਖੋ ਗਾਇਸ ਉਹ ਛਲਾਰੂ ਵੀ ਆਉਂਦੇ ਆ। ਤੂੰ ਵੀ ਹਾਲੇ ਤਾਂ ਪਾਈ ਹੋਈ ਨਹੀਂ। ਹਾਂ ਉੱਪਰ ਆਏ ਦੱਸ,
ਚੱਲ ਮੈਂ ਘਰ ਜਾਣਾ ਵਾ।
ਆ ਜਾ ਦੋ ਮਿੰਟ ਜਲਦੀ ਆ ਉੱਪਰ। ਤੇ ਗਾਇਸ ਇੱਧਰ ਦੇਖੋ, ਆ ਦੇਖੋ ਗਾਇਸ ਆ ਕੰਧ ਕਿੱਡੀ ਵੱਡੀ ਹੋ ਗਈ ਤੇ ਬੰਦੇ ਤੇ ਡਰ ਲੱਗਦਾ ਇੰਨੀ ਕੁ ਜਗ੍ਹਾ 'ਚ ਖੜ ਕੇ ਤਾਂ। ਆ ਗਾਇਸ ਵਿੱਚ ਬੋਰੇ ਬੋਰੇ ਨੇ। ਤਾਂ ਗਾਇਸ ਉੱਪਰ ਵਿਊ ਦਿਖਾਣਾ ਤੁਹਾਨੂੰ ਮੈਂ, ਬਸ ਮੈਂ ਡਿੱਗਾ ਨਾ ਗਾਇਸ, ਗਾਇਸ ਬਸ ਮੈਂ ਡਿੱਗਾ ਨਾ ਉੱਪਰ ਚੜਦੇ ਆ ਰਹੇ ਆ। ਕਮਰੇ 'ਚ ਆ, ਕਮਰੇ 'ਚ
ਤੂੰ ਸਾਲਾ ਅੱਧੀ ਰਾਤ ਉੱਥੇ ਕਰਦਾ,
ਮੈਂ ਕੋਟ ਇਹਦੇ ਉੱਤੇ ਚੜਨ ਲੱਗਾ ਸੀ,
ਪਾਗਲ ਹੋਇਆ ਹੋਇਆ ਵਾ।
ਮੈਂ ਕਿਹਾ ਚੜ ਕੇ ਦੇਖਦਾ ਕਿ ਨਹੀਂ ਡਿੱਗਦੀ, ਮੁੜ ਕੇ ਤਾਂ ਦੇਖ।
ਹਾਏ ਡੁੰਗਰ, ਡਿੱਗ ਜੂੰਗੀ ਮੈਂ।
ਓਏ ਉੱਧਰ ਸਾਲੇ ਨਾਲ ਦੀ ਕਰਨ ਕਮਰੇ 'ਚ।
ਨਹੀਂ ਪਾਗਲ ਜੇ, ਡਿੱਗ ਗਈ ਮੈਂ। ਤੂੰ ਤਾਂ ਗਾਣਾ ਦੇ ਦੇ,
ਉਹ ਮੈਂ ਪਾਗਲ ਥੋੜੀ ਆ।
ਮਰ ਜੂੰਗੀ ਮੈਂ। ਭਰਾਵਾ, ਕੰਧ ਕੁੰਧ ਤਾਂ ਨਹੀਂ ਡਰ ਗਈ ਡਿੱਗਦੀ ਤੁਹਾਡੀ? ਹਾਏ ਉਹ ਡਰ ਲੱਗਦਾ।
ਤੇ ਤਾਂ ਮੈਂ ਸੀ ਕੋਈ ਕ੍ਰਿਕਟ ਖੜਾ ਵਾ, ਮੈਨੂੰ ਆਵਾਜ਼ ਆਈ ਕਿੱਥੇ ਕਿਸੇ ਦੀ।
ਓਏ
ਸੱਚੀ ਭਰਾਵਾ ਐ ਲੱਗਾ ਜਿਵੇਂ ਕੋਈ ਕੋਠੇ ਚੜਦਾ ਹੁੰਦਾ। ਮੈਨੂੰ ਪਤਾ ਸੀਗਾ ਸੁਲਤਾਨ ਆਂਦਾ ਪਿਆ ਵਾ। ਗਾਇਸ ਮੈਂ ਡਰ ਗਿਆ, ਵੀ ਡਰ ਗਈ। ਗਾਇਸ ਮੈਂ ਤੈਨੂੰ ਡਰਾ, ਗਲਤ ਗੱਲ ਆ ਬਈ, ਗਲਤ ਗੱਲ ਆ।
ਮਨਿੰਦਰ ਵੀ ਡਰ ਗਿਆ ਸੀ ਗਾਇਸ,
ਵਧੀਆ ਗੱਲ ਆ।
ਉਹ ਭਰਾਵਾ ਡਰਾ ਡਰ ਕੋਈ ਡਰਾਊਗਾ ਤਾਂ ਡਰੂੰਗਾ ਹੀ।
ਸੁਲਤਾਨ ਨੇ ਡਰਾਇਆ ਸਾਨੂੰ। ਕਰਦਾ
ਉਹ ਭੋਲੇ ਦੇ ਦੇ ਸਾਹਮਣੇ ਖੜਾ ਸੀ ਮੈਂ ਉੱਥੇ ਦੇਖੀ ਤੁਹਾਨੂੰ।
ਉਹ ਭਰਾਵਾ ਮੈਂ ਲੱਗ ਗਿਆ ਪਤਾ ਕੀ ਆਂਦਾ ਪਿਆ ਵਾ।
ਉਹ ਮੈਨੂੰ ਕਹਿੰਦੇ ਪਿਛਲੇ ਕਮਰੇ 'ਚ ਮੁੜ ਕੇ ਦੇ ਭਰਾ, ਉਧਰ ਡਰ ਲੱਗੇ। ਮੈਂ ਕਿਹਾ ਇੱਧਰੋਂ ਦੇਖਦੀ ਆ ਜਦੋਂ ਤੂੰ ਹੀ ਆ ਗਏ ਉੱਤੇ।
ਕਹਿੰਦੇ ਕੁੱਤੇ ਨੂੰ।
ਓ ਵਾਓ,
ਹਾਂ
ਵਧੀਆ ਵਾ।
ਓਏ ਨੰਨੇ, ਇੱਥੇ ਤਾਂ ਗਰਿੱਲ ਲੱਗੂਗੀ ਇੱਥੇ ਤਾਂ ਬਣ ਕੇ ਹਨਾ।
ਹੂੰ ਹੂੰ
ਮੈਂ ਫਿਰ ਤਾਂ ਠੀਕ ਆ, ਫਿਰ ਉੱਤਾ ਕਾਹਦਾ ਡਰ ਆ ਡਿੱਗਣ ਡਿੱਗਣ।
ਗ੍ਰਿਲ ਲੱਗੂਗੀ ਫਿਰ ਉੱਤੇ ਵੀ ਕਮਰਾ ਉੱਤੇ ਵੀ ਕਰ ਦੇਣ।
ਤੇ ਹੁਣ ਤੁਸੀਂ ਇੱਥੇ ਨਹੀਂ ਬਣਾਇਆ, ਸ਼ੁਰੂ ਹੀ ਕੀਤਾ ਇੱਥੇ।
ਆ ਦੇਖ ਹੋ ਤਾਂ ਗਿਆ ਇੱਥੇ ਕਿ ਸ਼ੁਰੂ ਕਰਨਾ ਇਹਦੇ ਨਾਲ ਦੀ ਕੰਧ ਹੋ ਤਾਂ ਗਈ।
ਓਏ ਭਰਾਵਾ, ਡਰਾਇੰਗ ਰੂਮ ਜਿਹੜਾ ਉਹ ਬਣਾਉਣਾ ਸੀ, ਬਾਥਰੂਮ ਬੂਥਰੂਮ ਜਾ।
ਉਹ ਤਾਂ ਬਾਅਦ ਚ ਬਣੂਗਾ, ਪਹਿਲਾਂ ਕੰਧ ਹੀ ਹੋਊਗੀ, ਪਹਿਲਾਂ ਲੈਂਟਰ ਪਊਗਾ।
ਮਨਿੰਦਰ ਵੀ ਡਰ ਗਿਆ। ਕੋਈ ਡਰਦਾ ਤੁਹਾਡੇ ਅੱਗੇ ਨਹੀਂ ਆਇਆ ਇੰਨੇ ਦੇਖ ਲਓ, ਡਰਪੋਕ ਦੇਖ ਲਿਆ।
ਹਾਂ ਜੱਸੂ, ਅੱਜ ਸਾਰੀ ਇੰਨੀ ਜਗ੍ਹਾ ਭਰਤੀ ਜਿੱਥੇ ਤੇ ਖੜੀ ਹੈ ਨਾ, ਇੱਥੇ ਖੜਨ ਦੀ ਵੀ ਜਗ੍ਹਾ ਨਹੀਂ ਸੀ, ਇੰਨੀ ਇੱਟ ਕਰਤੀ ਸੀ ਮੈਂ।
ਹਾਂ,
ਆ ਵੀ ਆ ਗਈ। ਹਾਂ, ਤੂੰ ਵੀ ਆ ਗਈ ਆ।
ਯਾਰ ਦੇ ਪੱਕਦੀ ਨੰਨੇ ਨੇ ਟਾਈਮ ਦੇ ਕੇ ਰੱਖ ਰੱਖ ਕਿੱਟ।
ਮਨੂ ਜੀ, ਇਹ ਦੇਖ ਨया ਘਰ।
मनु, अच्छा है।
ਹਾਂ, ਦੇਖ ਇਧਰ ਮੁੜ ਜਾ, ਇਧਰ ਮੁੜ ਕੇ।
गाइस, ये हमारे बच्चे हैं, ये भी हमारा बच्चा है।
नहीं, ये मेरा भाई है, मैं इसकी बहन हूँ।
ये मेरी बहन है गाइस।
ये मेरा भाई है गाइस।
गाइस, ये फुट्टी है,
ਇਹ ਜਿੰਦਾ ਵਾ ਗਾਇਸ।
ਇਹ ਤੇਰਾ ਕਮਰਾ ਹੈ।
ਇਹ ਪਾਣਾ ਨਹੀਂ ਚਾਚੀ ਨੇ, ਪਰ ਬਲੌਗ ਭੌਂਕੀ ਜਾਈ ਜੋ ਭੌਂਕਣਾ।
देखिए ਪਾ ਦੇਣਾ ਮੰਮੀ ਨੇ।
ਮੈਂ ਕਿਹਾ ਤੇਰਾ ਕਮਰਾ, ਕਹਿੰਦੀ ਵਾਓ।
ਮੇਰੇ ਲਈ ਤਾਂ ਠੀਕ ਹੈ ਨਾ ਏਡਾ ਕਮਰਾ।
ਵਧੀਆ ਤਾਂ ਨਿੱਕਾ ਜਿਹਾ ਬੈੱਡ ਲੱਗਦਾ।
ਮੈਨੂੰ ਵਧੀਆ ਨਾ ਤੇਰਾ ਕਮਰਾ। ਚਲ ਆਇਆ ਫਿਰ ਬਾਹਰ।
ਦਿਖਾਈ, ਬਾਹਰ ਨਿਕਲੀ, ਮੈਨੂੰ ਵੀ ਦੇਖ ਲੈਂਦੇ ਕਿੱਦਾਂ ਲੱਗਦੀ ਖੜੀ।
ਭਰਾਵਾ, ਮੈਂ ਬਾਹਰ ਨਿਕਲਿਆ, ਇੱਥੋਂ ਛਾਲ ਮਾਰਦੇ।
ਹਾਂ ਮੰਨੂ, ਕੈਸਾ ਹੈ? ਆ ਲੱਤਾਂ ਮਾਰੀ ਜਾਂਦੀ ਆ।
ਕੁਛ ਨਾ ਠੀਕ ਹੀ ਹੋਣੀ ਪਰ ਜਾ ਕੇ ਤਾਂ।
ਲੈ ਭੈਣ ਦੇ ਵੀਰੇ, ਇੱਕ ਪੂਰਾ ਇੱਕ ਦਿਨ, ਦੋ ਦਿਨਾਂ ਦੀ ਮਿਹਨਤ, ਇੱਕ ਕੰਧ। ਹਾਂ ਦੇਖ।
ਕਿਤੇ ਮੈਂ ਸਮਾਂ ਇਹ ਵੀ ਚੱਕਤੀ।
ਹੂੰ ਹੂੰ
ਚੱਕਦੀ ਇਹਨੂੰ। ਅੱਜ ਘੋੜੇ ਤੇ ਚੜ ਕੇ ਦੇਖੀ ਇਹੋ ਜਿਹਾ ਫੀਲ ਹੁੰਦਾ।
ਨਾ।
ਮੈਂ ਦੇਖਾਂ ਚੜ ਕੇ।
ਤਾਂ ਗਾਇਸ, ਹੁਣ ਆਪਾਂ ਉੱਤੇ ਥੱਲੇ ਖੜੇ ਆ। ਗਾਇਸ, ਮੇਰਾ ਵੀਰਾ ਉੱਤੇ ਖੜਾ ਵਾ। ਆਸੇ ਪਾਸੇ ਦੇਖੋ ਗਾਇਸ, ਕਿੱਦਾਂ ਦਾ ਲੱਗਦਾ, ਕੰਧਾ ਹੀ ਕੰਧਾ।
ਮੈਨੂੰ ਬਹੁਤ ਡਰ ਲੱਗਦਾ।
ਗਾਇਸ, ਮੈਂ ਤੇ ਜੱਸੂ ਦੇਖੋ ਕਿਵੇਂ ਮੂੰਹ ਚੱਕ ਕੇ ਖੜੇ ਉੱਤੇ ਸਾਡਾ ਨਾ ਇੱਧਰ ਇੱਧਰ ਦੇਖੋ ਗਾਇਸ, ਅਸੀਂ ਕਿਵੇਂ ਧੌਣ ਚੱਕ ਕੇ ਖੜੇ ਆ।
ਸਾਡਾ ਬਣਾਊਗਾ ਵਲੋਗ ਇਹ। ਇਹ ਪਾਗਲ ਖੜੇ ਹੁੰਦੇ ਆ।
ਆਇਆ ਥੱਲੇ ਫਿਰ।
ਉਹ।
ਤਾਂ ਦੋਸਤੋ, ਰੋਟੀ ਪਾਣੀ ਖਾ ਕੇ ਹੁਣ ਆਪਾਂ ਵਿਹਲੇ ਹੋ ਗਏ ਗਾਇਸ। ਹੁਣ ਆਪਾਂ ਲੱਗੇ ਆ ਸੌਣ। ਗਏ, ਮੰਮਾ ਤਾਂ ਸਾਡੇ ਸੋ ਗਏ ਨੇ ਆ, ਦੋਨੋਂ ਭਾਈ ਹਜੇ ਜਾਗਦੇ ਨੇ। ਹੋਰ ਦੇਖੋ ਇਹ ਤਾਂ ਵੀ ਜਾਗਦਾ ਵਾ। ਸੋ ਗਿਆ। ਇਹ ਦੇਖ, ਹੁਣ ਮੈਂ ਸੁੱਤਾ ਵਾ। ਤਾਂ ਚਲੋ ਦੋਸਤੋ, ਆਪਾਂ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੋਗ 'ਚ। ਲਵ you to like, comment, share ਕਰ ਦਿਓ। ਠੀਕ ਹੈ ਜੀ, ਮਿਲਦੇ ਹਾਂ, ਬਾਏ ਬਾਏ।